ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ, ਕਿ ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ
ਵਾਰਸ ਪੰਜਾਬ ਦੀ ਜਿਹਨੂੰ ਕਿਹਾ ਜਾ ਰਿਹਾ
ਹੈ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ, ਜਾਣਕਾਰੀ ਹੋਈ ਤਾਂ ਮੈਂ ਜ਼ਰੂਰ।
ਕਿ ਜਿਹੜੇ ਮੌਜੂਦਾ ਸੇਵਾ ਨਿਭਾ ਰਹੇ, ਕਿਸ ਤਰ੍ਹਾਂ ਦੇਖਦੇ ਪਏ ਹੋ ਜੀ?
ਨਹੀਂ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਅਹੁਦੇ ਤੇ ਰਿਹਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਇੱਦਾਂ ਦੀ ਟਿੱਪਣੀ ਨਹੀਂ।
ਲਗਾਤਾਰ ਗੈਂਗਵਾਰ, ਜਿਹੜੇ ਰਾਤ ਵਾਲੀ ਘਟਨਾ ਜੱਗੂ ਭਗਵਾਨਪੁਰੀ, ਇਹ ਕਿਵੇਂ ਦੇਖਦੇ ਹੋ
ਮੈਂ ਪਹਿਲੇ ਕਿਹਾ ਕਿ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ। ਨੌਜਵਾਨ ਗੁੰਮਰਾਹ ਹੋਏ ਨੇ, ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁੰਮਰਾਹ ਹੋ ਗਏ ਨੇ। ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਕਸਾਇਆ ਤੇ ਇਹ ਜਿਹੜੇ ਹੈ ਇਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ, ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ। ਮੈਂ ਸਮਝਦਾ ਇਹ ਪੰਜਾਬ ਲਈ ਸ਼ੁਭ ਸ਼ਗਨ ਨਹੀਂ ਹੈ, ਬਹੁਤ ਮਾੜੀ ਗੱਲ ਹੈ।
ਮਜੀਠੀਆ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਵੀ?
ਬੁਰੇ ਮਨ ਦਾ ਸੰਕੇਤ।
ਚਟੋਪਾਧਿਆਏ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈਗਾ,
ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ, ਕਿ ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ
ਵਾਰਸ ਪੰਜਾਬ ਦੀ ਜਿਹਨੂੰ ਕਿਹਾ ਜਾ ਰਿਹਾ
ਹੈ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ, ਜਾਣਕਾਰੀ ਹੋਈ ਤਾਂ ਮੈਂ ਜ਼ਰੂਰ।
ਕਿ ਜਿਹੜੇ ਮੌਜੂਦਾ ਸੇਵਾ ਨਿਭਾ ਰਹੇ, ਕਿਸ ਤਰ੍ਹਾਂ ਦੇਖਦੇ ਪਏ ਹੋ ਜੀ?
ਨਹੀਂ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਅਹੁਦੇ ਤੇ ਰਿਹਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਇੱਦਾਂ ਦੀ ਟਿੱਪਣੀ ਨਹੀਂ।
ਲਗਾਤਾਰ ਗੈਂਗਵਾਰ, ਜਿਹੜੇ ਰਾਤ ਵਾਲੀ ਘਟਨਾ ਜੱਗੂ ਭਗਵਾਨਪੁਰੀ, ਇਹ ਕਿਵੇਂ ਦੇਖਦੇ ਹੋ?
ਮੈਂ ਪਹਿਲੇ ਕਿਹਾ ਕਿ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ। ਨੌਜਵਾਨ ਗੁੰਮਰਾਹ ਹੋਏ ਨੇ, ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁੰਮਰਾਹ ਹੋ ਗਏ ਨੇ। ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਕਸਾਇਆ ਤੇ ਇਹ ਜਿਹੜੇ ਹੈ ਇਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ, ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ। ਮੈਂ ਸਮਝਦਾ ਇਹ ਪੰਜਾਬ ਲਈ ਸ਼ੁਭ ਸ਼ਗਨ ਨਹੀਂ ਹੈ, ਬਹੁਤ ਮਾੜੀ ਗੱਲ ਹੈ।
ਮਜੀਠੀਆ ਦੀ ਗ੍ਰਿਫਤਾਰੀ ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਵੀ?
ਬੁਰੇ ਮਨ ਦਾ ਸੰਕੇਤ।
ਚਟੋਪਾਧਿਆਏ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈਗਾ,
ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ 100% ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ ਪੰਜਾਬ ਦੇ ਤੇ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ, ਕਿ ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ ਪੰਜਾਬ ਔਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ
ਵਾਰਸ ਪੰਜਾਬ ਦੀ ਜਿਹਨੂੰ ਕਿਹਾ ਜਾ ਰਿਹਾ।
ਹੈ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ, ਜਾਣਕਾਰੀ ਹੋਈ ਤਾਂ ਮੈਂ ਜ਼ਰੂਰ
ਜਿਹੜੇ ਮੌਜੂਦਾ ਸੇਵਾ ਨਿਭਾ ਰਹੇ, ਕਿਸ ਤਰ੍ਹਾਂ ਦੇਖਦੇ ਪਏ ਇਹਦੇ?
ਨਹੀਂ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਅਹੁਦੇ ਤੇ ਰਿਹਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਇੱਦਾਂ ਦੀ ਟਿੱਪਣੀ ਨਹੀਂ।
ਲਗਾਤਾਰ ਗੈਂਗਵਾਰ, ਜਿਹੜੇ ਰਾਤ ਵਾਲੀ ਘਟਨਾ ਜੱਗੂ ਭਗਵਾਨਪੁਰੀ, ਇਹ ਕਿਵੇਂ ਦੇਖਦੇ ਹੋ
ਮੈਂ ਪਹਿਲੇ ਕਿਹਾ ਕਿ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ। ਨੌਜਵਾਨ ਗੁੰਮਰਾਹ ਹੋਏ ਨੇ, ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁੰਮਰਾਹ ਹੋ ਗਏ ਨੇ। ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਕਸਾਇਆ ਤੇ ਇਹ ਜਿਹੜੇ ਹੈ ਇਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ, ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ। ਮੈਂ ਸਮਝਦਾ ਇਹ ਪੰਜਾਬ ਲਈ ਸ਼ੁਭ ਸ਼ਗਨ ਨਹੀਂ ਹੈ, ਬਹੁਤ ਮਾੜੀ ਗੱਲ ਹੈ।